ਚੰਡੀਗੜ੍ਹ ਦੇ ਪਿੰਡ ਮਲੂਆ ਵਿੱਚ ਮੁਸਲਿਮ ਪਾਈਚਾਰੇ ਵੱਲੋਂ Eid ਸਮਾਰੋਹ ਨੂੰ ਸਮਰਪਿਤ ਇੱਕ ਸ਼ਾਨਦਾਰ ਦਾਵਤ ਦਾ ਪ੍ਰਬੰਧ ਕੀਤਾ ਗਿਆ ਜਿਸ ਵਿੱਚ ਉਨ੍ਹਾਂ ਨੇ Hindu ਅਤੇ Sikh ਪਾਈਚਾਰੇ ਦੇ ਆਂਗੂਆਂ ਨੂੰ ਵਿਸ਼ੇਸ਼ ਤੌਰ ਤੇ ਸੱਦਾ ਪੱਤਰ ਦੇ ਕੇ ਬੁਲਾਇਆ ਪਿੰਡ ਮਲੂਆ ਦੀ ਮਸਜਿਦ ਵਿੱਚ ਇਸ ਹੋ ਰਹੇ ਪ੍ਰੋਗਰਾਮ ਨੂੰ ਵੇਖ ਕੇ ਬਹੁਤ ਮధుਰ ਅਹਿਸਾਸ ਹੋ ਰਿਹਾ ਸੀ ਤੇ ਸਾਡੇ ਭਾਰਤ ਦੇਸ਼ ਦੀ ਆਪਸੀ ਏਕਤਾ ਤੇ ਪਾਈਚਾਰੇ ਦੀ ਮਿਸਾਲ ਨਜ਼ਰ ਆਈ ਕਿਉਂਕਿ ਇਸ ਮਿਲਨ ਸਮਾਰੋਹ ਵਿੱਚ Hindu ਤੇ Sikh ਪਾਈਚਾਰੇ ਨੇ ਵਿਸ਼ੇਸ਼ ਸ਼ਿਰਕਤ ਕੀਤੀ ਸਭ ਨੇ ਮਿਲ ਕੇ ਸਮਾਨਤਾ ਤੇ ਮੁਹਬਤ ਦੇ ਇਸ ਤਿਉਹਾਰ ਨੂੰ ਖੁਸ਼ੀਆਂ ਨਾਲ ਮਨਾਇਆ ਇਸ ਮੌਕੇ ਐਸੀ ਬੀਸੀ ਮਹਾਪੰਚਾਇਤ ਪੰਜਾਬ ਦੇ ਮੋਰਚਾ ਪ੍ਰਧਾਨ ਬਲਵਿੰਦਰ ਸਿੰਘ ਕੁੰਬੜਾ ਮਸਜਿਦ ਦੇ ਪ੍ਰਧਾਨ 우ਮਰਦੀਨ ਖਾਨ ਮਾਸਟਰ ਬੰਦਵਾਰੀ ਲਾਲ ਹਰਨੇਕ ਸਿੰਘ ਮਲੋਆ ਲਖਵੀਰ ਸਿੰਘ ਰੁਪਾਲਹੇੜੀ ਰਵਿੰਦਰ ਸਿੰਘ ਮਲੋਆ ਬਲਦੇਵ ਸਿੰਘ ਪ੍ਰਧਾਨ ਅਤੇ ਅਬੂਲ ਰਸ਼ੀਦ ਜੀ ਨੇ ਆਏ ਸਮੂਹ ਲੋਕਾਂ ਨੂੰ ਸੰਬੋਧਨ ਕੀਤਾ ਤੇ ਇਸ Eid ਮਿਲਨ ਸਮਾਰੋਹ ਵਿੱਚ ਮੁਹਬਤ ਅਤੇ ਸਮਾਨਤਾ ਦੇ ਤਿਉਹਾਰ ਦੀਆਂ ਸਭ ਨੂੰ ਮੁਬਾਰਕਾਂ ਦਿੱਤੀਆਂ ਇਸ ਮੌਕੇ ਸਾਡੇ ਚੈਨਲ ਦੀ ਟੀਮ ਵੱਲੋਂ ਕਵਰੇਜ ਕੀਤੀ ਰਿਪੋਰਟ ਤੁਹਾਡੇ ਰੂਬਰੂ ਕਰਦੇ ਹਾਂ ਬਹੁਤ ਹੀ ਸਤਿਕਾਰਯੋਗ ਸਾਰੇ ਦੇਸ਼ ਵਾਸੀਆਂ ਨੂੰ ਪੰਜਾਬ ਵਾਸੀਆਂ ਨੂੰ ਸਾਡੇ ਮੁਸਲਮ ਭਾਈਚਾਰਾ ਇੱਥੇ ਬਲੋਆ ਚ ਜਿਹੜਾ ਇਕੱਠ ਰੱਖਿਆ ਸੀ ਮਸਜਿਦ ਵਿੱਚ ਇਕੱਠ ਹੋਇਆ ਸੀ ਤੇ ਮੀਟਿੰਗ ਹੋਈ ਹੈ ਮੀਟਿੰਗ ਚ ਈਦ ਦਾ ਜਿਹੜਾ ਹੈ ਬਹੁਤ ਜਿਹੜਾ ਦਿਹਾੜਾ ਮਨਾ ਰਹੇ ਪਿਛਲੇ 4 4 ਦਿਨਾਂ ਤੋਂ ਪਿਛਲੇ ਜਿਹੜਾ 4 ਦਿਨਾਂ ਤੋਂ ਈਦ ਦਾ ਚੱਲ ਰਿਹਾ ਹੈ ਇੱਥੇ ਲਗ ਲਗ ਜਗ੍ਹਾ ਪ੍ਰੋਗਰਾਮ ਹੋਏ ਨੇ ਲਗ ਲਗ ਜਗ੍ਹਾ ਹਾਜ਼ਰੀ ਲਵਾਈ ਹੈ ਸਾਰੇ ਮੁਸਲਮ ਭਾਈਚਾਰੇ ਨੂੰ ਮਮਾਰਕਾਂ ਨੂੰ ਨੇ ਅਸੀਂ ਈਦ ਦੀਆਂ ਪੂਰੇ ਦੇਸ਼ ਵਾਸੀਆਂ ਨੂੰ ਪਰ ਇੱਥੇ ਆ ਜਾ ਕੇ ਮਲੋਆ ਚ ਬਹੁਤ ਵੱਡਾ ਇੱਕ ਵਧੀਆ ਇਕੱਠ ਹੋਇਆ ਜਿੱਥੇ ਸਾਰੇ ਹੀ ਹਿੰਦੂ ਮੁਸਲਮਾਨ ਸਿੱਖ ਈਸਾਈ ਆਪਸ ਵਿੱਚ ਹਮ ਬਾਈ-ਬਾਈ ਸਾਰੇ ਜਿਹੜੇ ਲੋਕ ਇਕੱਠੇ ਹੋ ਕੇ ਇੱਥੇ ਸਾਰੇ ਤਰ੍ਹਾਂ ਦੇ ਸਾਰੇ ਧਰਮਾਂ ਦੇ ਇਕੱਠੇ ਹੋ ਕੇ ਲੋਕ ਇਸ ਮਸਜਿਦ ਵਿੱਚ ਆਏ ਆ ਤੇ ਵਧਾਈ ਵੀ ਦਿੱਤੀ ਹੈ ਤੇ ਆਪਣੇ ਆਪਣੇ ਵਿਚਾਰ ਰੱਖ ਕੇ ਅੱਗੇ ਮੁਸਲਮ ਭਾਈਚਾਰੇ ਨੂੰ ਬੇਨਤੀ ਵੀ ਕੀਤੀ ਹੈ ਵੀ ਸਾਰੇ ਜਿਹੜੇ ਧਰਮਾਂ ਸਮਾਜਾਂ ਵਿੱਚ ਵੰਡੇ ਹੋਏ ਲੋਕ ਜਿਵੇਂ ਸਾਡੇ ਆਗੂ ਸਹਿਬਾਨ ਨੇ ਦੱਸਿਆ ਬੋਬੀ ਜੀ ਨੇ ਦੱਸਿਆ ਪ੍ਰਿੰਸੀਪਲ ਬਰਨਾਰੀ لال ਜੀ ਨੇ ਦੱਸਿਆ ਵੀ ਸਾਰੇ ਵਿਅਕਤੀਆਂ ਨੂੰ ਰਲ ਮਿਲ ਕੇ ਤੇ ਇਕੱਠਾ ਰਹਿਣਾ ਚਾਹੀਦਾ ਜਿਵੇਂ ਗੁਰੂਆਂ ਦਾ ਫਰਮਾਨ ਹੈ ਸਾਰੇ ਬੰਦੇ ਨੂੰ ਇਕੱਠੇ ਰਹਿਣਾ ਚਾਹੀਦਾ ਬਹੁਤ ਸਾਰੇ ਜਿਹੜੇ politcal ਲੋਕ ਸ਼ਾਸਕ ਲੋਕ ਨੇ ਉਹ ਸਾਡੇ ਭਾਈਚਾਰੇ ਨੂੰ ਚਾਹੋ ਮੁਸਲਮ ਭਾਈਚਾਰਾ ਹੋਵੇ ਹਿੰਦੂ ਭਾਈਚਾਰਾ ਹੋਵੇ ਸਿੱਖ ਭਾਈਚਾਰਾ ਹੋਵੇ ਉਹਨਾਂ ਦੇ ਖਿਲਾਫ ਜਿਹੜੀ ਜੰਗ ਛੇੜ ਰੱਖਦੇ ਨੇ ਕੋਈ ਨਾ ਕੋਈ ਸ਼ਰਾਰਤੀ ਅੰਸਰ ਛੇੜ ਰੱਖਦੇ ਉਹਨਾਂ ਤੋਂ ਸਾਵਧਾਨ ਰਹਿ ਕੇ ਦੇਸ਼ ਨੂੰ ਚਲਾਉਣਾ ਆਪਣੇ ਸਮਾਜ ਨੂੰ ਚਲਾਉਣਾ ਬਹੁਤ ਚੰਗਾ ਤੇ ਸਾਰੇ ਵੀਰਾਂ ਨੂੰ ਬੇਨਤੀ ਕਰਦੇ ਆਂ ਤੇ ਹਰ ਸਾਰੇ ਬੰਦੇ ਜਿਹੜੇ ਮਿਲ-ਗਿਲ ਕੇ ਰਹੋ ਐਸੀ ਤਰ੍ਹਾਂ ਫੰਕਸ਼ਨ ਪ੍ਰੋਗਰਾਮ ਹੁੰਦੇ ਚਾਹੇ ਮੁਸਲਮਾਨ ਭਾਈਚਾਰੇ ਦਾ ਹੋਵੇ ਹਿੰਦੂਆਂ ਦਾ ਹੋਵੇ ਸਿੱਖਾਂ ਦਾ ਹੋਵੇ ਸਾਰੇ ਵਿਅਕਤੀਆਂ ਨੂੰ ਇਕੱਠੇ ਹੋਣ ਦਾ ਸਾਡਾ ਬੇਨਤੀ ਹੈ ਅਪੀਲ ਹੈ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਉਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਈਦ ਮੁਬਾਰਕ ਜੀ ਥੋੜੇ ਦਿਨ ਹੋਏ ਈਦ ਲੰਘੀ ਆ ਸਭ ਨੂੰ ਈਦ ਦੀ ਮੁਬਾਰਕ ਇਹ ਜਿਹੜੀ ਮਸਜਿਦ ਹੈ ਜੀ ਬਹੁਤ ਪੁਰਾਣੀ ਮਸਜਿਦ ਹੈ ਪਿੰਡ ਦੀ ਇਹਦਾ ਜਿਹੜਾ ਨੀ ਪੱਥਰ ਰੱਖਿਆ ਉਹ ਸਾਡੇ ਸਿੱਖ ਭਾਈਚਾਰੇ ਨੇ ਰੜ ਕੇ ਮੁਸਲਮ ਭਾਈਚਾਰੇ ਨਾਲ ਰੱਖਿਆ ਸੀ ਸਾਡੇ ਬਜ਼ੁਰਗ ਇੱਥੇ ਇਕੱਠੇ ਹੋਏ ਸੀ ਕਿਉਂਕਿ ਥੋੜੀ ਪ੍ਰੋਬਲਮ ਆ ਰਹੀ ਸੀ ਮਸਜਿਦ ਬਣਾਉਣ ਚ ਤੇ ਸਾਡੇ ਸਿੱਖ ਭਾਈਚਾਰੇ ਨੇ ਉਹ ਤੋਂ ਬਹੁਤ ਮਦਦ ਕੀਤੀ ਤੇ ਇਹ ਤੋਂ ਥੋੜਾ ਜਿਹਾ ਪਿੱਛੇ हट ਕੇ ਜਾਵਾਂ ਮੈਂ ਸਨ 47 ਦੀ ਗੱਲ ਹੈ ਜਦੋਂ ਹੱਲੇ ਪਏ ਡਿਵਾਈਡ ਹੋਇਆ ਤਾਂ ਸਾਡੇ ਬਜ਼ੁਰਗਾਂ ਨੇ ਬਜ਼ੁਰਗ ਦਾਦੇ ਜੀ ਸਾਡੇ ਬਜ਼ੁਰਗਾਂ ਨੇ ਮੁਸਲਮ ਭਾਈਚਾਰੇ ਨੂੰ ਇੱਕ ਜਗ੍ਹਾ ਇਕੱਠਾ ਕਰਕੇ ਰੱਖਿਆ ਵੀ ਅਸੀਂ ਇਹਨਾਂ ਨੂੰ ਇਹਨਾਂ ਨੂੰ ਇੱਥੋਂ ਜਾਣ ਨਹੀਂ ਦੇਣਾ ਇੱਥੇ ਰੱਖਾਂਗੇ ਉਹ ਕਹਿੰਦੇ ਸੀ ਅਸੀਂ ਜਾਣਾ ਜਿੱਥੇ ਸਾਡੇ ਰਿਸ਼ਤੇਦਾਰ ਭਾਈ ਚਲੇ ਗਏ ਉੱਥੇ ਜਾਣਾ ਪਰ ਨਹੀਂ ਬਜ਼ੁਰਗ ਕਹਿੰਦੇ ਤੁਹਾਨੂੰ ਸਾਡੇ ਤੁਸੀਂ ਭਰਾ ਏ ਅਸੀਂ ਤੁਹਾਨੂੰ ਇੱਥੇ ਰੱਖਣਾ ਤੇ ਇਹ ਪੁਰਾਣੇ ਅਮਰ ਸਿੰਘ ਜੀ ਜਾਣਦੇ ਪੁਰਾਣੇ ਬੰਦੇ ਤੇ ਸਾਰੇ ਮੁਸਲਮਾਨ ਭਾਈ ਚਾਰੇ ਨੂੰ ਅਸੀਂ ਆਪਣੇ ਪਿੰਡ ਵਿੱਚ ਪਚਾ ਕੇ ਰੱਖਿਆ ਤੇ ਇਹਨਾਂ ਦਾ ਪਹਿਰਾ ਰੱਖਿਆ ਸਾਡੇ ਬਜ਼ੁਰਗਾਂ ਨੇ ਨੰਗੀਆਂ ਤਲਵਾਰਾਂ ਲੈ ਕੇ ਪਿੰਡ ਵਿੱਚ ਘੁੰਮੇ ਇਹਨਾਂ ਨੂੰ ਆਪਣੇ ਬੜੇ ਪਿਆਰ ਦੇ ਨਾਲ ਆਪਣੇ ਫੈਮਿਲੀ ਦੇ ਤਰ੍ਹਾਂ ਰੱਖਿਆ ਤਾਂ ਇੰਨੀ ਇੱਕ ਗੱਲ ਜੈ ਭੀਮ ਜੈ ਭਾਲ ਸਾਥਿਓ ਇਹ ਮਮਦੀ ਮੱਜਦ ਮਲਵਾ ਜਿਹੜੀ ਹੈ ਨਾ ਬੜੀ ਕੁਰਬਾਨੀ ਤੇ ਸ਼ੁਰੂ ਹੋਈ ਹੈ ਇਹ ਗੌਰਮੰਗ ਕبھی ਵੀ ਮਜਦਤਨੀ ਨਹੀਂ ਸਰਪ ਇਹਨਾਂ ਸਾਰੇ ਸਾਥੀਆਂ ਕੇ ਜੋਰ ਮਿਲ ਕੇ ਸਿੱਖ ਪਾਈ ਹਿੰਦੂ ਭਾਈ ਸਾਰਿਆਂ ਕੇ ਜੋਰ ਮਿਲ ਕੇ ਇਹ ਸ਼ੁਰੂ ਹੋਇਆ ਥਾਰਾ ਪ੍ਰੋਗਰਾਮ ਸੰਨ 47 ਮਾਂ ਜੋ ਸਰਦਾਰ ਜੀ ਨੇ ਬੋਲਿਆ ਸਾਡੇ ਤਾਂ ਹਾਥੀ ਤਾਂ ਸਾਡੇ ਤੋਂ ਬਾਹਰ ਤੋਂ 200 250 300 500 ਬੰਦਾ ਹੋਰ ਆਣ ਕੇ ਬਚਿਆ ਬਹੁਤ ਇਸ ਨਗਰ ਕਾ ਸਾਡੇ ਕਾ ਬਹੁਤ ਸਾਥ ਰਿਹਾ ਸਾਡੇ ਗਨ ਬਹੁਤ ਅچھے ਲੋਕ ਨੇ ਅਥੀ ਸਾਰੇ ਸਿੱਖ ਭਾਈਆਂ ਕਾ Hindu ਲੋਕਾਂ ਕਾ असਾਈ ਲੋਕਾਂ ਕਾ ਸਭ ਲੋਕਾਂ ਕਾ ਧੰਨਵਾਦ ਕਰੀਏ ਜਿਹੜੇ ਸਾਡੀ ਮੱਜਦ ਮਾਨ ਕਾ ਸਾਡਾ ਹੌਸਲਾ ਵਧਾਈ ਕਰਿਆ ਸਾਨੂੰ ਹੌਸਲਾ ਦਿਆ ਅਤੇ ਸਾਰੇ ਸਾਰੇ ਤਿਹਾਰਾਂ ਮੇਂ ਇਕੱਠੇ ਹੋ ਗਏ ਆਪਣਾ ਆਪਣਾ ਤਿਆਰ ਮਲਾ ਕੇ ਇਕਤਾ ਦਿਖਾਈਏ ਸਾਰੇ ਭਾਈ ਸਾਰਾ ਵੈਗ ਨੂੰ ਜੁਕਾ ਫਾਲਤਾ ਵੈਗ ਨੂੰ ਫਤ